ਕਿਸਾਨ ਚੜ੍ਹਦੀ ਕਲਾ 'ਚ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਕੋਈ ਮਾਯੂਸੀ ਨਹੀਂ ਹੈਗੀ। ਕਿਸਾਨਾਂ ਦੇ ਚਿਹਰੇ ਦੱਸਦੇ ਆ ਵੀ ਅਸੀਂ ਇਹ ਸੰਘਰਸ਼ ਆ ਜਿਹੜਾ ਜਿੱਤ ਕੇ ਜਾਵਾਂਗੇ। ਜਿਹੜਾ ਕਾਫਲਾ ਪਹਿਲਾਂ ਬੰਦਾ ਇਕੱਲਾ ਹੀ ਹੁੰਦਾ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਇਕੱਲਾ ਚੱਲਿਆ ਸੀਗਾ। ਇਹ ਮੋਰਚੇ ਨੇ ਵੱਡਾ ਹੀ ਹੁੰਦਾ। ਮੈਂ ਪਰਮਾਤਮਾ ਮੂਹਰੇ ਇਹੀ ਦੁਆ ਕਰਦਾ, ਲੋਕਾਂ ਨੂੰ ਸਮਰੱਥ ਬਖਸ਼, ਵੱਧ ਤੋਂ ਵੱਧ ਲੋਕ ਆਉਣ।
ਜਥੇਬੰਦੀਆਂ ਤੋਂ ਆਗੂ ਵੀ ਨੇ ਬਾਈ ਜੀ, ਕਿਸ ਤਰੀਕੇ, ਪਹਿਲਾਂ ਤਾਂ ਉਹਦੀ ਜਥੇਬੰਦੀ ਦਾ ਨਾਮ ਜ਼ਰੂਰ ਦੱਸਿਓ ਤੇ ਉਸ ਤੋਂ ਬਾਅਦ ਕਿਸ ਤਰੀਕੇ ਹਾਲਾਤ ਦੇਖ ਰਹੇ ਹੋ ਜੀ?
ਮੈਂ ਦਰਸ਼ਨ ਸਿੰਘ ਬਡਾਲੀ ਨੰਬਰਦਾਰ ਬੋਲਦਾ। ਸਾਡੀ ਜਿਹਦਾ ਨਾਮ ਹੈ ਅਮ- ਅਮਲੋਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਜੀ ਬਾਈ ਜੀ, ਕਿਸ ਤਰੀਕੇ ਦਾ ਸੰਘਰਸ਼ ਦੇਖ ਰਹੇ ਹੋ? ਕਾਫੀ ਲੰਬੀ ਪਿੱਛੇ ਤੱਕ ਜਿਹੜਾ ਇੱਕ ਕਾਫਲਾ ਵਾ ਕਿਸਾਨਾਂ ਦਾ ਤੇ ਇੱਥੇ ਪਹੁੰਚੇ ਬਾਰਡਰ ਤੇ ਜਿੱਥੇ ਬੈਰੀਕੇਡ ਲੱਗਿਆ, ਹਾਲਾਤ ਕਿਵੇਂ ਦੇ?
ਹਾਲਾਤ ਬਿਲਕੁਲ ਠੀਕ ਨੇ, ਨਾਰਮਲ ਨੇ। ਕਿਸਾਨ ਚੜ੍ਹਦੀ ਕਲਾ 'ਚ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਕੋਈ ਮਾਯੂਸੀ ਨਹੀਂ ਹੈਗੀ। ਤੇ ਬਾਕੀ ਗੈਦਰਿੰਗ ਬਹੁਤ ਵਧੀਆ, ਬਹੁਤ ਇਕੱਠ ਹੈ। ਕਿਸਾਨਾਂ ਦੇ ਚਿਹਰੇ ਦੱਸਦੇ ਆ ਵੀ ਅਸੀਂ ਇਹ ਸੰਘਰਸ਼ ਆ ਜਿਹੜਾ ਜਿੱਤ ਕੇ ਜਾਵਾਂਗੇ। ਕੋਈ ਐਡੀ ਗੱਲ ਨਹੀਂ ਹੈਗੀ, ਸ਼ਾਂਤਮਈ ਪ੍ਰੋਗਰਾਮ ਚੱਲਦਾ ਹੈ। ਬਾਕੀ ਤਾਂ ਜਿਹੜਾ ਕਾਫਲਾ ਪਹਿਲਾਂ ਬੰਦਾ ਇਕੱਲਾ ਹੀ ਹੁੰਦਾ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਇਕੱਲਾ ਚੱਲਿਆ ਸੀਗਾ, ਫਤਿਹ ਅ- ਆਪਣੇ ਸਰਹੰਦ ਦੀ ਧਰਤੀ ਆਉਂਦੇ ਲੱਖਾਂ ਬੰਦਾ ਨਾਲ ਰਲ ਗਿਆ। ਹਰ ਰੋਜ਼ ਇਹ ਮੋਰਚੇ ਨੇ ਵੱਡਾ ਹੀ ਹੁੰਦਾ, ਵੱਡਾ ਹੀ ਹੁੰਦਾ ਜਾਊਗਾ। ਮੈਂ ਪਰਮਾਤਮਾ ਮੂਹਰੇ ਇਹੀ ਦੁਆ ਕਰਦਾ ਵੀ ਸੱਚੇ ਪਾਤਸ਼ਾਹ ਲੋਕਾਂ ਨੂੰ ਸਮਰੱਥ ਬਖਸ਼, ਵੱਧ ਤੋਂ ਵੱਧ ਲੋਕ ਆਉਣ ਔਰ ਇੱਥੇ ਆ ਕੇ ਸ਼ਾਂਤਮਈ ਰਹਿਣ। ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਪਿੱਛੇ ਬੈਠੀਆਂ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਆਪਣਾ ਨਿਸ਼ਾਨਾ ਇੱਕ ਹੈ, ਆਪਣੀ ਪ੍ਰਾਪਤੀ ਇੱਕੋ ਹੈ। ਆਪਾਂ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਸਾਨੂੰ ਸਾਰਿਆਂ ਨੂੰ ਰਲ ਕੇ ਇਸ ਸੰਘਰਸ਼ ਦਾ ਸਾਥ ਦੇਣਾ ਚਾਹੀਦਾ ਹੈ। ਕਿਸਾਨ ਚੜ੍ਹਦੀ ਕਲਾ 'ਚ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਕੋਈ ਮਾਯੂਸੀ ਨਹੀਂ ਹੈਗੀ। ਕਿਸਾਨਾਂ ਦੇ ਚਿਹਰੇ ਦੱਸਦੇ ਆ ਵੀ ਅਸੀਂ ਇਹ ਸੰਘਰਸ਼ ਆ ਜਿਹੜਾ ਜਿੱਤ ਕੇ ਜਾਵਾਂਗੇ। ਜਿਹੜਾ ਕਾਫਲਾ ਪਹਿਲਾਂ ਬੰਦਾ ਇਕੱਲਾ ਹੀ ਹੁੰਦਾ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਇਕੱਲਾ ਚੱਲਿਆ ਸੀਗਾ। ਇਹ ਮੋਰਚੇ ਨੇ ਵੱਡਾ ਹੀ ਹੁੰਦਾ। ਮੈਂ ਪਰਮਾਤਮਾ ਮੂਹਰੇ ਇਹੀ ਦੁਆ ਕਰਦਾ, ਲੋਕਾਂ ਨੂੰ ਸਮਰੱਥ ਬਖਸ਼, ਵੱਧ ਤੋਂ ਵੱਧ ਲੋਕ ਆਉਣ।
ਜਥੇਬੰਦੀਆਂ ਤੋਂ ਆਗੂ ਵੀ ਨੇ ਬਾਈ ਜੀ, ਕਿਸ ਤਰੀਕੇ, ਪਹਿਲਾਂ ਤਾਂ ਉਹਦੀ ਜਥੇਬੰਦੀ ਦਾ ਨਾਮ ਜ਼ਰੂਰ ਦੱਸਿਓ ਤੇ ਉਸ ਤੋਂ ਬਾਅਦ ਕਿਸ ਤਰੀਕੇ ਹਾਲਾਤ ਦੇਖ ਰਹੇ ਹੋ ਜੀ?
ਮੈਂ ਦਰਸ਼ਨ ਸਿੰਘ ਬਡਾਲੀ ਨੰਬਰਦਾਰ ਬੋਲਦਾ। ਸਾਡੀ ਜਿਹਦਾ ਨਾਮ ਹੈ ਅਮ- ਅਮਲੋਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਜੀ ਬਾਈ ਜੀ, ਕਿਸ ਤਰੀਕੇ ਦਾ ਸੰਘਰਸ਼ ਦੇਖ ਰਹੇ ਹੋ? ਕਾਫੀ ਲੰਬੀ ਪਿੱਛੇ ਤੱਕ ਜਿਹੜਾ ਇੱਕ ਕਾਫਲਾ ਵਾ ਕਿਸਾਨਾਂ ਦਾ ਤੇ ਇੱਥੇ ਪਹੁੰਚੇ ਬਾਰਡਰ ਤੇ ਜਿੱਥੇ ਬੈਰੀਕੇਡ ਲੱਗਿਆ, ਹਾਲਾਤ ਕਿਵੇਂ ਦੇ?
ਹਾਲਾਤ ਬਿਲਕੁਲ ਠੀਕ ਨੇ, ਨਾਰਮਲ ਨੇ। ਕਿਸਾਨ ਚੜ੍ਹਦੀ ਕਲਾ 'ਚ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਕੋਈ ਮਾਯੂਸੀ ਨਹੀਂ ਹੈਗੀ। ਤੇ ਬਾਕੀ ਗੈਦਰਿੰਗ ਬਹੁਤ ਵਧੀਆ, ਬਹੁਤ ਇਕੱਠ ਹੈ। ਕਿਸਾਨਾਂ ਦੇ ਚਿਹਰੇ ਦੱਸਦੇ ਆ ਵੀ ਅਸੀਂ ਇਹ ਸੰਘਰਸ਼ ਆ ਜਿਹੜਾ ਜਿੱਤ ਕੇ ਜਾਵਾਂਗੇ। ਕੋਈ ਐਡੀ ਗੱਲ ਨਹੀਂ ਹੈਗੀ, ਸ਼ਾਂਤਮਈ ਪ੍ਰੋਗਰਾਮ ਚੱਲਦਾ ਹੈ। ਬਾਕੀ ਤਾਂ ਜਿਹੜਾ ਕਾਫਲਾ ਪਹਿਲਾਂ ਬੰਦਾ ਇਕੱਲਾ ਹੀ ਹੁੰਦਾ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਇਕੱਲਾ ਚੱਲਿਆ ਸੀਗਾ, ਫਤਿਹ ਅ- ਆਪਣੇ ਸਰਹੰਦ ਦੀ ਧਰਤੀ ਆਉਂਦੇ ਲੱਖਾਂ ਬੰਦਾ ਨਾਲ ਰਲ ਗਿਆ। ਹਰ ਰੋਜ਼ ਇਹ ਮੋਰਚੇ ਨੇ ਵੱਡਾ ਹੀ ਹੁੰਦਾ, ਵੱਡਾ ਹੀ ਹੁੰਦਾ ਜਾਊਗਾ। ਮੈਂ ਪਰਮਾਤਮਾ ਮੂਹਰੇ ਇਹੀ ਦੁਆ ਕਰਦਾ ਵੀ ਸੱਚੇ ਪਾਤਸ਼ਾਹ ਲੋਕਾਂ ਨੂੰ ਸਮਰੱਥ ਬਖਸ਼, ਵੱਧ ਤੋਂ ਵੱਧ ਲੋਕ ਆਉਣ ਔਰ ਇੱਥੇ ਆ ਕੇ ਸ਼ਾਂਤਮਈ ਰਹਿਣ। ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਪਿੱਛੇ ਬੈਠੀਆਂ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਆਪਣਾ ਨਿਸ਼ਾਨਾ ਇੱਕ ਹੈ, ਆਪਣੀ ਪ੍ਰਾਪਤੀ ਇੱਕੋ ਹੈ। ਆਪਾਂ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਸਾਨੂੰ ਸਾਰਿਆਂ ਨੂੰ ਰਲ ਕੇ ਇਸ ਸੰਘਰਸ਼ ਦਾ ਸਾਥ ਦੇਣਾ ਚਾਹੀਦਾ ਹੈ। ਕਿਸਾਨ ਚੜ੍ਹਦੀ ਕਲਾ 'ਚ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਕੋਈ ਮਾਯੂਸੀ ਨਹੀਂ ਹੈਗੀ। ਕਿਸਾਨਾਂ ਦੇ ਚਿਹਰੇ ਦੱਸਦੇ ਆ ਵੀ ਅਸੀਂ ਇਹ ਸੰਘਰਸ਼ ਆ ਜਿਹੜਾ ਜਿੱਤ ਕੇ ਜਾਵਾਂਗੇ।
ਜਿਹੜਾ ਕਾਫਲਾ ਪਹਿਲਾਂ ਬੰਦਾ ਇਕੱਲਾ ਹੀ ਹੁੰਦਾ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਇਕੱਲਾ ਚੱਲਿਆ ਸੀਗਾ, ਇਹ ਮੋਰਚੇ ਨੇ ਵੱਡਾ ਹੀ ਹੁੰਦਾ। ਮੈਂ ਪਰਮਾਤਮਾ ਮੂਹਰੇ ਇਹੀ ਦੁਆ ਕਰਦਾ, ਲੋਕਾਂ ਨੂੰ ਸਮਰੱਥ ਬਖਸ਼, ਵੱਧ ਤੋਂ ਵੱਧ ਲੋਕ ਆਉਣ।
ਜਥੇਬੰਦੀਆਂ ਤੋਂ ਆਗੂ ਵੀ ਨੇ ਬਾਈ ਜੀ, ਕਿਸ ਤਰੀਕੇ, ਪਹਿਲਾਂ ਤਾਂ ਆਪਦੀ ਜਥੇਬੰਦੀ ਦਾ ਨਾਮ ਜ਼ਰੂਰ ਦੱਸਿਓ ਤੇ ਉਸ ਤੋਂ ਬਾਅਦ ਕਿਸ ਤਰੀਕੇ ਹਾਲਾਤ ਦੇਖ ਰਹੇ ਹੋ ਜੀ?
ਮੈਂ ਦਰਸ਼ਨ ਸਿੰਘ ਬਡਾਲੀ ਨੰਬਰਦਾਰ ਬੋਲਦਾ। ਸਾਡੀ ਜਿਹਦਾ ਨਾਮ ਹੈ ਅਮ- ਅਮਲੋਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਜੀ ਬਾਈ ਜੀ, ਕਿਸ ਤਰੀਕੇ ਦਾ ਸੰਘਰਸ਼ ਦੇਖ ਰਹੇ ਹੋ? ਕਾਫੀ ਲੰਬੀ ਪਿੱਛੇ ਤੱਕ ਜਿਹੜਾ ਇੱਕ ਕਾਫਲਾ ਵਾ ਕਿਸਾਨਾਂ ਦਾ ਤੇ ਇੱਥੇ ਪਹੁੰਚੇ ਬਾਰਡਰ ਤੇ ਜਿੱਥੇ ਬੈਰੀਕੇਡ ਲੱਗਿਆ, ਹਾਲਾਤ ਕਿਵੇਂ ਦੇ?
ਹਾਲਾਤ ਬਿਲਕੁਲ ਠੀਕ ਨੇ, ਨਾਰਮਲ ਨੇ, ਕਿਸਾਨ ਚੜ੍ਹਦੀ ਕਲਾ 'ਚ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਕੋਈ ਮਾਯੂਸੀ ਨਹੀਂ ਹੈਗੀ। ਤੇ ਬਾਕੀ ਗੈਦਰਿੰਗ ਬਹੁਤ ਵਧੀਆ, ਬਹੁਤ ਇਕੱਠ ਹੈ। ਕਿਸਾਨਾਂ ਦੇ ਚਿਹਰੇ ਦੱਸਦੇ ਹੈ ਵੀ ਅਸੀਂ ਇਹ ਸੰਘਰਸ਼ ਆ ਜਿਹੜਾ ਜਿੱਤ ਕੇ ਜਾਵਾਂਗੇ, ਕੋਈ ਐਡੀ ਗੱਲ ਨਹੀਂ ਹੈਗੀ, ਸ਼ਾਂਤਮਈ ਪ੍ਰੋਗਰਾਮ ਚੱਲਦਾ ਹੈ। ਬਾਕੀ ਤਾਂ ਜਿਹੜਾ ਕਾਫਲਾ ਪਹਿਲਾਂ ਬੰਦਾ ਇਕੱਲਾ ਹੀ ਹੁੰਦਾ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਇਕੱਲਾ ਚੱਲਿਆ ਸੀਗਾ, ਫਤਿਹ ਅ- ਆਪਣੇ ਸਰਹੰਦ ਦੀ ਧਰਤੀ ਆਉਂਦੇ ਲੱਖਾਂ ਬੰਦਾ ਨਾਲ ਰਲ ਗਿਆ। ਹਰ ਰੋਜ਼ ਇਹ ਮੋਰਚੇ ਨੇ ਵੱਡਾ ਹੀ ਹੁੰਦਾ, ਵੱਡਾ ਹੀ ਹੁੰਦਾ ਜਾਊਗਾ। ਮੈਂ ਪਰਮਾਤਮਾ ਮੂਹਰੇ ਇਹੀ ਦੁਆ ਕਰਦਾ ਵੀ ਸੱਚੇ ਪਾਤਸ਼ਾਹ ਲੋਕਾਂ ਨੂੰ ਸਮਰੱਥ ਬਖਸ਼, ਵੱਧ ਤੋਂ ਵੱਧ ਲੋਕ ਆਉਣ ਔਰ ਇੱਥੇ ਆ ਕੇ ਸ਼ਾਂਤਮਈ ਰਹਿਣ। ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਪਿੱਛੇ ਬੈਠੀਆਂ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਆਪਣਾ ਨਿਸ਼ਾਨਾ ਇੱਕ ਹੈ, ਆਪਣੀ ਪ੍ਰਾਪਤੀ ਇੱਕੋ ਹੈ। ਆਪਾਂ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਸਾਨੂੰ ਸਾਰਿਆਂ ਨੂੰ ਰਲ ਕੇ ਇਸ ਸੰਘਰਸ਼ ਦਾ ਸਾਥ ਦੇਣਾ ਚਾਹੀਦਾ ਹੈ। ਕਿਸਾਨ ਚੜ੍ਹਦੀ ਕਲਾ 'ਚ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਕੋਈ ਮਾਯੂਸੀ ਨਹੀਂ ਹੈਗੀ। ਕਿਸਾਨਾਂ ਦੇ ਚਿਹਰੇ ਦੱਸਦੇ ਆ ਵੀ ਅਸੀਂ ਇਹ ਸੰਘਰਸ਼ ਆ ਜਿਹੜਾ ਜਿੱਤ ਕੇ ਜਾਵਾਂਗੇ। ਜਿਹੜਾ ਕਾਫਲਾ ਪਹਿਲਾਂ ਬੰਦਾ ਇਕੱਲਾ ਹੀ ਹੁੰਦਾ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਇਕੱਲਾ ਚੱਲਿਆ ਸੀਗਾ, ਇਹ ਮੋਰਚੇ ਨੇ ਵੱਡਾ ਹੀ ਹੁੰਦਾ। ਮੈਂ ਪਰਮਾਤਮਾ ਮੂਹਰੇ ਇਹੀ ਦੁਆ ਕਰਦਾ, ਲੋਕਾਂ ਨੂੰ ਸਮਰੱਥ ਬਖਸ਼, ਵੱਧ ਤੋਂ ਵੱਧ ਲੋਕ ਆਉਣ।
ਜਥੇਬੰਦੀਆਂ ਤੋਂ ਆਗੂ ਵੀ ਨੇ ਬਾਈ ਜੀ, ਕਿਸ ਤਰੀਕੇ, ਪਹਿਲਾਂ ਤਾਂ ਆਪਦੀ ਜਥੇਬੰਦੀ ਦਾ ਨਾਮ ਜ਼ਰੂਰ ਦੱਸਿਓ ਤੇ ਉਸ ਤੋਂ ਬਾਅਦ ਕਿਸ ਤਰੀਕੇ ਹਾਲਾਤ ਦੇਖ ਰਹੇ ਹੋ ਜੀ?
ਮੈਂ ਦਰਸ਼ਨ ਸਿੰਘ ਬਡਾਲੀ ਨੰਬਰਦਾਰ ਬੋਲਦਾ। ਸਾਡੀ ਜਿਹਦਾ ਨਾਮ ਹੈ ਅਮ- ਅਮਲੋਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਜੀ ਬਾਈ ਜੀ, ਕਿਸ ਤਰੀਕੇ ਦਾ ਸੰਘਰਸ਼ ਦੇਖ ਰਹੇ ਹੋ? ਕਾਫੀ ਲੰਬੀ ਪਿੱਛੇ ਤੱਕ ਜਿਹੜਾ ਇੱਕ ਕਾਫਲਾ ਵਾ ਕਿਸਾਨਾਂ ਦਾ ਤੇ ਇੱਥੇ ਪਹੁੰਚੇ ਬਾਰਡਰ ਤੇ ਜਿੱਥੇ ਬੈਰੀਕੇਡ ਲੱਗਿਆ, ਹਾਲਾਤ ਕਿਵੇਂ ਦੇ?
ਹਾਲਾਤ ਬਿਲਕੁਲ ਠੀਕ ਨੇ, ਨਾਰਮਲ ਨੇ, ਕਿਸਾਨ ਚੜ੍ਹਦੀ ਕਲਾ 'ਚ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਕੋਈ ਮਾਯੂਸੀ ਨਹੀਂ ਹੈਗੀ। ਤੇ ਬਾਕੀ ਗੈਦਰਿੰਗ ਬਹੁਤ ਵਧੀਆ, ਬਹੁਤ ਇਕੱਠ ਹੈ। ਕਿਸਾਨਾਂ ਦੇ ਚਿਹਰੇ ਦੱਸਦੇ ਹੈ ਵੀ ਅਸੀਂ ਇਹ ਸੰਘਰਸ਼ ਆ ਜਿਹੜਾ ਜਿੱਤ ਕੇ ਜਾਵਾਂਗੇ, ਕੋਈ ਐਡੀ ਗੱਲ ਨਹੀਂ ਹੈਗੀ, ਸ਼ਾਂਤਮਈ ਪ੍ਰੋਗਰਾਮ ਚੱਲਦਾ ਹੈ। ਬਾਕੀ ਤਾਂ ਜਿਹੜਾ ਕਾਫਲਾ ਪਹਿਲਾਂ ਬੰਦਾ ਇਕੱਲਾ ਹੀ ਹੁੰਦਾ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਇਕੱਲਾ ਚੱਲਿਆ ਸੀਗਾ, ਫਤਿਹ ਅ- ਆਪਣੇ ਸਰਹੰਦ ਦੀ ਧਰਤੀ ਆਉਂਦੇ ਲੱਖਾਂ ਬੰਦਾ ਨਾਲ ਰਲ ਗਿਆ। ਹਰ ਰੋਜ਼ ਇਹ ਮੋਰਚੇ ਨੇ ਵੱਡਾ ਹੀ ਹੁੰਦਾ, ਵੱਡਾ ਹੀ ਹੁੰਦਾ ਜਾਊਗਾ। ਮੈਂ ਪਰਮਾਤਮਾ ਮੂਹਰੇ ਇਹੀ ਦੁਆ ਕਰਦਾ ਵੀ ਸੱਚੇ ਪਾਤਸ਼ਾਹ ਲੋਕਾਂ ਨੂੰ ਸਮਰੱਥ ਬਖਸ਼, ਵੱਧ ਤੋਂ ਵੱਧ ਲੋਕ ਆਉਣ ਔਰ ਇੱਥੇ ਆ ਕੇ ਸ਼ਾਂਤਮਈ ਰਹਿਣ। ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਪਿੱਛੇ ਬੈਠੀਆਂ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਆਪਣਾ ਨਿਸ਼ਾਨਾ ਇੱਕ ਹੈ, ਆਪਣੀ ਪ੍ਰਾਪਤੀ ਇੱਕੋ ਹੈ। ਆਪਾਂ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਸਾਨੂੰ ਸਾਰਿਆਂ ਨੂੰ ਰਲ ਕੇ ਇਸ ਸੰਘਰਸ਼ ਦਾ ਸਾਥ ਦੇਣਾ ਚਾਹੀਦਾ ਹੈ।